ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਉੱਤੇ ਫਿਲਹਾਲ ਮਾਮਲਾ ਵਿਚਾਰ ਅਧੀਨ ਚੱਲਦਾ ਪਿਆ, ਪਰ ਇਸ ਤੋਂ ਪਹਿਲਾਂ ਪਹਿਲਾਂ ਸੁਖਬੀਰ ਸਿੰਘ ਬਾਦਲ ਨੇ ਸਭ ਕੁਝ ਕਬੂਲ ਲਿਆ ਹੋਇਆ। ਸੁਖਬੀਰ ਸਿੰਘ ਬਾਦਲ ਨੇ ਹਰ ਇੱਕ ਚੀਜ਼ ਜਿਹੜੀ ਹੈ, ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੁੱਛੀ ਗਈ, ਪੰਜ ਸਿੰਘ ਸਾਹਿਬਾਨ ਦੇ ਵੱਲੋਂ ਜਿਹੜੇ ਸਵਾਲ ਸੁਖਬੀਰ ਸਿੰਘ ਬਾਦਲ ਨੂੰ ਪੁੱਛੇ ਗਏ, ਸੁਖਬੀਰ ਬਾਦਲ ਨੇ ਉਹ ਸਾਰੇ ਕਬੂਲ ਲਏ ਨੇ, ਉਹਨਾਂ ਦਾ ਜਵਾਬ ਹਾਂ ਵਿੱਚ ਦਿੱਤਾ ਆ। ਵਾਰ-ਵਾਰ ਸਵਾਲ ਪੁੱਛਣ ਤੋਂ ਬਾਅਦ ਇਹ ਕਿਹਾ ਗਿਆ ਕਿ ਹਾਂ ਜਾਂ ਨਾ ਦੇ ਵਿੱਚ ਜਵਾਬ ਦਿੱਤਾ ਜਾਵੇ ਤੇ ਹਰ ਵਾਰ ਸੁਖਬੀਰ ਸਿੰਘ ਬਾਦਲ ਦਾ ਜਵਾਬ ਹਾਂ ਦੇ ਵਿੱਚ ਆਇਆ, ਜਿਸ ਤੋਂ ਇਹ ਜ਼ਾਹਿਰ ਹੁੰਦਾ ਹੈ ਕਿ ਸੁਖਬੀਰ ਸਿੰਘ ਬਾਦਲ ਆਪਣੇ ਉੱਤੇ ਲੱਗੇ ਇਲਜ਼ਾਮ ਜਿਹੜੇ ਨੇ ਉਹ ਕਬੂਲ ਗਏ ਨੇ। ਪਰ ਉੱਥੇ ਹੀ ਬਾਕੀ ਦੇ ਲੀਡਰਾਂ ਨੇ ਇਸ ਤਰ੍ਹਾਂ ਨਹੀਂ ਕੀਤਾ, ਬਹੁਤੇ ਲੀਡਰਾਂ ਨੇ ਕਹਿ ਦਈਏ ਇਸ ਤਰ੍ਹਾਂ ਨਹੀਂ ਕੀਤਾ। ਉਹਨਾਂ ਦੇ ਵਿੱਚੋਂ ਡਾਕਟਰ ਦਲਜੀਤ ਚੀਮਾ ਨੇ, ਡਾਕਟਰ ਦਲਜੀਤ ਚੀਮਾ ਦੇ ਉੱਤੇ ਸਿੱਧਾ ਇਲਜ਼ਾਮ ਸੀਗਾ ਕਿ ਡਾਕਟਰ ਦਲਜੀਤ ਚੀਮਾ ਨੇ ਜਿਹੜਾ ਮਾਫੀਨਾਮਾ ਸੀਗਾ ਉਹਦੇ ਵਿੱਚ ਖਿਮਾ ਦਾ ਜਾਚਕ ਵਰਡ ਐਡ ਕੀਤਾ ਸੀ ਜਾਂ ਉਹਨਾਂ ਦੇ ਕਹਿਣ ਤੇ ਕੀਤਾ ਗਿਆ ਸੀ, ਉਹਨਾਂ ਦੀ ਦੇਖ ਰੇਖ 'ਚ ਕੀਤਾ ਗਿਆ ਸੀ। ਇਹ ਸਾਰੇ ਇਲਜ਼ਾਮ ਡਾਕਟਰ ਦਲਜੀਤ ਚੀਮਾ ਤੇ ਲੱਗ ਰਹੇ ਸੀ। ਉਸ ਤੋਂ ਡਾਕਟਰ ਦਲਜੀਤ ਚੀਮਾ ਨੇ ਕਿਨਾਰਾ ਕੀਤਾ, ਉਹ ਕਹਿੰਦੇ ਕਿ ਇਸ ਤਰ੍ਹਾਂ ਮੈਂ ਨਹੀਂ ਕੀਤਾ। ਉੱਥੇ ਹੀ ਦੂਜੇ ਪਾਸੇ ਵੱਡੇ ਲੀਡਰਾਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਵੀ ਨੇ, ਬੀਬੀ ਜਗੀਰ ਕੌਰ ਵੀ ਨੇ, ਜਿਹੜੇ ਅਲੱਗਾ ਪਾਸੇ ਖੜੇ ਹੋਏ ਸੀ। ਉਹਨਾਂ ਨੇ ਕਿਹਾ ਹੈ ਕਿ ਉਸ ਵੇਲੇ ਇਹ ਮਾਮਲਾ ਕੈਬਨਿਟ ਦੇ ਵਿੱਚ ਨਹੀਂ ਵਿਚਾਰਿਆ ਗਿਆ। ਉਹਨਾਂ ਨੇ ਕਿਹਾ ਕਿ ਜਿਵੇਂ ਬੀਬੀ ਜਗੀਰ ਕੌਰ ਦਾ ਬਿਆਨ ਹੈ, ਉਹ ਕਹਿੰਦੇ ਕਿ ਉਸ ਵੇਲੇ ਉਹ ਕੈਬਨਿਟ ਦਾ ਹਿੱਸਾ ਨਹੀਂ ਸੀਗੇ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਆਵਾਜ਼ ਜਿਹੜੀ ਆ ਉਹ ਕਿਸੇ ਵੇਲੇ ਵੀ ਚੁੱਕੀ ਜਾ ਸਕਦੀ ਸੀ। ਹਾਲਾਂਕਿ ਸਾਰੇ ਲੀਡਰ ਜਿਹੜੇ ਇੱਕ ਪਾਸੇ ਖੜੇ ਸੀ, ਬਿਕਰਮ ਸਿੰਘ ਮਜੀਠੀਆ, ਬੀਬੀ ਜਗੀਰ ਕੌਰ ਜਾਂ ਬਾਕੀ ਸਾਰੇ ਲੀਡਰ ਜਿਹੜੇ ਉੱਧਰ ਖੜੇ ਸੀ, ਉਹਨਾਂ ਨੇ ਸਾਫ਼ ਕਿਹਾ ਆ ਕਿ ਇਸ ਬਾਰੇ ਕੈਬਨਿਟ ਦੇ ਵਿੱਚ ਘੱਟੋ ਘੱਟ ਕੋਈ ਵਿਚਾਰ ਨਹੀਂ ਹੋਇਆ, ਸੌਦਾ ਸਾਧ ਦੀ ਮਾਫੀ ਬਾਰੇ ਕਦੇ ਕਦੀ ਕੋਈ ਵਿਚਾਰ ਨਹੀਂ ਹੋਇਆ। ਹਾਲਾਂਕਿ ਸਵਾਲ ਇਹ ਖੜਦਾ ਹੈ ਕਿ ਇਸ ਉੱਤੇ ਕੋਈ ਫਿਰ ਬਿਆਨ ਜਾਂ ਕੋਈ ਵਿਰੋਧ ਕਿਉਂ ਨਹੀਂ ਕੀਤਾ ਗਿਆ। ਬਿਕਰਮ ਸਿੰਘ ਮਜੀਠੀਆ ਨੇ ਇਹਦਾ ਜਵਾਬ ਦਿੱਤਾ ਹੈ। ਉਹ ਕਹਿੰਦੇ ਕਿ ਮੰਨਦੇ ਆ ਕਿ ਉਹਨਾਂ ਦੀ ਗਲਤੀ ਹੈ ਕਿ ਉਹਨਾਂ ਨੇ ਇਸ ਮਸਲੇ ਦੇ ਉੱਤੇ ਕਦੀ ਕੋਈ ਆਵਾਜ਼ ਜਿਹੜੀ ਆ ਉਹ ਨਹੀਂ ਚੱਕੀ। ਹਾਲਾਂਕਿ ਇਸ ਚੀਜ਼ ਨੂੰ ਲੈ ਕੇ ਆਪਣੇ ਵੱਲੋਂ ਜ਼ਰੂਰ ਸੁਰਖਰੂ ਹੋਏ ਨੇ ਗੁਰੂ ਅੱਗੇ, ਪਰ ਹੁਣ ਵੇਖਣ ਵਾਲੀ ਗੱਲ ਹੈ ਕਿ ਆਉਂਦਾ ਸਮਾਂ ਕੀ ਆਵੇਗਾ, ਕਿ ਸਾਰੇ ਜਿਹੜੇ ਸਾਬਕਾ ਕੈਬਨਿਟ ਮੰਤਰੀ ਹੈਗੇ ਨੇ ਉਹਨਾਂ ਨੂੰ ਹੁਣ ਸਜ਼ਾ ਲੱਗੇਗੀ ਸੁਖਬੀਰ ਬਾਦਲ ਦੇ ਨਾਲ, ਕਿਉਂਕਿ ਸੁਖਬੀਰ ਬਾਦਲ ਨੇ ਤਾਂ ਸਭ ਕੁਝ ਕਬੂਲ ਲਿਆ ਆ, ਉਹਨਾਂ ਨੇ ਹਰ ਇੱਕ ਚੀਜ਼ ਕਬੂਲ ਲਈ ਹੈ। ਹਾਲਾਂਕਿ ਵਿੱਚ ਵਿੱਚ ਕਦੇ-ਕਦੇ ਐਕਸਪਲੇਨੇਸ਼ਨ ਦੇਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਪਰ ਤਾਂ ਵੀ ਜਥੇਦਾਰ ਸਾਹਿਬ ਦਾ ਹੁਕਮ ਸੀ ਔਰ ਨਾਲੋਂ ਨਾਲ ਹਾਂ ਜਾਂ ਨਾ ਦੇ ਵਿੱਚ ਜਵਾਬ ਜਦੋਂ ਮੰਗਿਆ ਗਿਆ ਤਾਂ ਉਹਨਾਂ ਨੇ ਹਰ ਇੱਕ ਚੀਜ਼ ਕਬੂਲ ਲਈ ਹੈ। ਇਸ ਮਾਮਲੇ ਨੂੰ ਲੈ ਕੇ ਇੰਤਜ਼ਾਰ ਦੀ ਘੜੀ ਹੁਣ ਹੌਲੀ ਹੈ ਤੇ ਦੇਖਣਾ ਹੋਊਗਾ ਕਿ ਕੀ ਬਣਦਾ ਹੈ, ਕਿਸ ਤਰ੍ਹਾਂ ਦਾ ਫੈਸਲਾ ਜਥੇਦਾਰ ਸਾਹਿਬਾਨ ਸੁਣਾਉਂਦੇ ਨੇ।